ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਮੱਲ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ, ਦੋਨੇ ਨਗ ਆ ਗਏ ਸੂਏ ਸਵਾਏ ਦੋਸਤੋ, ਤੇ ਇੱਕ HF ਆ ਤੇ ਇੱਕ ਦੋਸਤੋ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ। ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਮੱਲ ਕੇ ਪਿੰਡ ਆ ਜਿਹੜਾ ਦੋਸਤੋ ਬਾਘੇ ਪੁਰਾਣੇ ਤਹਿਸੀਲ ਦਾ ਪਿੰਡ ਆ। ਤੇ ਆਸੇ-ਪਾਸੇ ਜਿਵੇਂ ਗੱਲ ਕਰੀਏ ਇਹਦੇ ਸੇਖਾ ਕਲਾ, ਸੇਖਾ ਖੁਰਦ, ਸਾਹੋ ਕੇ ਦੂਜੇ ਪਾਸੇ ਦੋਸਤੋ ਹੱਦ ਕਹਿੰਦੇ ਛੋਟੀ ਪੰਜ ਗਰਾਈ, ਉੱਥੋਂ ਸਿੱਧਾ ਰਾਹ ਆ ਜਾਂਦਾ। ਬਾਕੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲਾਂਗੇ। ਬੇਨਤੀ ਇਹੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਹੈ। ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਣੀ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦੀ ਬਾਈ।
ਨਾਮ ਜੱਸਾ, ਪਿੰਡ ਮਾਲਕ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦੀ ਬਾਈ।
7529911090।
ਠੀਕ ਆ, ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਬਾਈ ਸ਼ੁਰੂ ਕਰ ਦਈਏ, ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਇੱਧਰੋਂ ਹੀ ਕਰ ਲਈਏ।
ਹਾਂ ਵੀ, ਇਹ ਪਹਿਲਾ ਸੂਆ ਵੈੜ ਤੇ ਦੁੱਧ ਦੇ ਥੱਲੇ ਹੈਗਾ ਬਈ 9 ਲੀਟਰ ਪੂਰਾ।
ਹਾਂਜੀ। ਠੀਕ ਆ।
ਤੇ ਆਪਾਂ 8 ਕਰਕੇ ਦੇਣੀ ਆ। ਤੇ ਝੁੰਗੀ ਆ, ਕਹਿੰਦੇ ਝੁੰਗੀ ਊਂ ਵੀ ਕਰਮ ਵਾਲੀ ਹੁੰਦੀ, ਘਰੇ ਰੱਖੀ ਜਾਂਦੇ।
ਠੀਕ ਆ, ਸਹੀ ਆ। 8 ਲੀਟਰ ਮੰਨ ਕੇ ਬਈ ਦੋ ਡੰਗ ਚ ਹੋ ਸਕਦਾ ਅਗਲਾ।
ਵੀ ਬੋਲਾ ਚਾਰ ਡੰਗ ਚਲੋ, ਸੀਲ ਠੰਡੀ ਆਈ, ਜਿਵੇਂ ਮਰਜੀ ਕੋਈ ਬੈਠਾ ਰਵੇ।
ਠੀਕ ਆ, ਥਣਾ ਥੁਣਾ ਦੀ ਬਈ?
ਥਣਾ ਥੁਣਾ ਵੀ ਜਮਾ ਇੱਕ ਨੰਬਰ।
ਇੱਕ ਨੰਬਰ।
ਹਾਂ।
ਠੀਕ ਆ, ਚਵਾ ਪਸਮਾ?
ਜਮਾ ਓਕੇ ਆ ਬਈ ਜਮਾ।
ਓਕੇ ਆ।
ਹਾਂ।
ਸਿੰਗਾਂ ਤੋਂ ਮਾਰਦੀ ਮੂਰਦੀ ਤਾਂ ਨੀ?
ਨਾ ਨਾ ਬਈ, ਜਮਾ ਹੀ ਉਹੋ ਜਿਹੀ ਕੋਈ ਚੱਕਰ ਹੀ ਨਹੀਂ।
ਠੀਕ ਆ, ਤੋਰੀ ਬਈ ਕੜਾ ਦੀ ਗੇੜਾ। ਲਓ ਦੋਸਤੋ, ਇੱਕ ਨੰਬਰ ਜਿਵੇਂ ਆਪਾਂ ਗੱਲ ਕਰੀ ਸੀਗੀ, ਤੋਕੜੀ ਆ ਬਈ ਇਹ?
ਤੋਕੜੀ ਬਈ, 9 ਤਰੀਕ ਦਾ ਟੀਕਾ ਲੱਗਾ ਇਹਦੇ ਪਿਛਲੀ ਦਾ ਬਈ।
ਅੱਛਾ, ਪਿਛਲੇ 9 ਮਹੀਨੇ ਤੋਂ ਉੱਪਰ ਹੋ ਗਿਆ।
ਹਾਂ। ਹਾਂ, ਮਹੀਨੇ ਤੋਂ ਟੱਪ ਗਈ।
ਖਾਲੀ ਮੰਨ ਕੇ ਸੌਦਾ ਕਰ ਲੈ।
ਖਾਲੀ ਮੰਨ ਗਈ, ਖਾਲੀ ਮੰਨ ਗਈ।
ਲਓ ਦੋਸਤੋ, ਚੰਗੀ ਤੋਕੜ ਕਹਿ ਸਕਦੇ ਆ। ਸਿੰਗ ਜ਼ਰੂਰ ਆ, ਸਿੰਗਾਂ ਦੀ ਝੁੰਗੀ ਆ, ਪਰ ਖਾਸ ਗੱਲ ਇਹ ਆ ਵੀ ਇਹਦੀ ਬਰੀਡ ਬੜੀ ਚੰਗੀ ਆ, ਜਾਤ ਕੁਆਲਿਟੀ ਬੜੀ ਚੰਗੀ ਆ। ਪਿੱਠ ਪੁੜੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਖੜੇ ਪਿੱਠ ਪੁੜੇ ਦੀ ਆ। ਥਣ ਵੀ ਆ ਗਿਆ ਸੋਹਣਾ ਗੁਲਾਬੀ ਥਣ, ਹੱਥੀ ਚਵਾਈ ਵਾਲਾ। ਉੱਪਰੋਂ ਜਿਹੜੀ ਆਪਾਂ ਕੰਗਰੋੜ ਤੋਂ ਇਹਦੀ ਹੱਡੀ ਕਵਾਂਗੇ, ਸਿੱਧੀ ਸਟੇਟ ਹੱਡੀ ਦੀ ਆ। ਤੇ ਹਵਾਨਾ ਵੀ ਇਹਦਾ ਆ ਗਿਆ ਸੋਹਣਾ। ਮੇਰੇ ਹਿਸਾਬ ਨਾਲ ਅੱਜ ਮਿਲ ਵੀ ਤੁਹਾਨੂੰ ਭਾਅ ਚ ਹੀ ਜਾਣੀ ਆ। ਚੰਗੀ ਤੋਕੜ ਆ। ਜੇ ਦੋਸਤੋ ਅੱਗੇ ਤੁਹਾਨੂੰ ਪਤਾ ਵੀ ਗੱਭਣ ਰਹਿ ਗਈ, ਗਾਂਹ ਵੀ ਪੈਸਿਆਂ ਦੀ। ਥਣਾਂ ਦੇ ਸਾਈਜ਼ ਸੋਹਣੇ, ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ, ਨਾ ਹੀ ਕੋਈ ਛੋਟਾ ਤੇ ਨਾ ਹੀ ਵੱਡਾ, ਸਹੀ ਥਣ ਆ ਫਿਕਸ ਤੇ ਹਵਾਨੇ ਦੀ। ਹਵਾਨਾ ਇੱਕ ਵਾਰੀ ਬਈ ਆਪਾਂ ਬੈਕ ਸਾਈਡ ਤੋਂ ਫੇਰ ਦਿਖਾ ਦਿੰਦੇ ਆ। ਜਾਤ ਬੜੀ ਚੰਗੀ ਆ। ਦੁੱਧ ਬਈ 9 ਲੀਟਰ ਦਾ ਵੀ 8 ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦੇ ਹੋ। ਠੀਕ ਆ ਬਈ, ਸਹੀ ਆ। ਬਾਕੀ ਹਵਾਨਾ ਦੋਸਤੋ ਇਹਦਾ ਹਰਾ ਹੀ ਪਿਆ ਹੈਗਾ, ਹੋ ਸਕਦਾ ਵੀ ਬਹੁਤਾ ਸਮਾਂ ਨਾ ਹੋਵੇ ਸੂਈ ਨੂੰ। ਬਾਕੀ ਜਿਹੜੀ ਗੱਲ ਆ ਤੁਸੀਂ ਲਾਉਣੇ ਆ ਦੁੱਧ ਦੇ ਪੈਸੇ, ਸੂਈ ਨੂੰ ਜਿੰਨਾ ਮਰਜ਼ੀ ਸਮਾਂ ਮੰਨ ਲਓ ਜਦੋਂ ਬੱਚਾ ਹੀ ਨਹੀਂਗਾ। ਤੇ ਇਹਦਾ ਬਈ ਮੁੱਲ?
ਇਹ ਆਪਾਂ 22,000 ਦੀ ਦੇ ਦਾਂਗੇ ਬਈ।
22,000 ਮਾਨ, ਠੀਕ ਆ, ਥੋੜਾ ਬਹੁਤਾ ਕਰਦਾ।
ਹਾਂ, ਮਾਣ ਤਾਨ ਕਰਦੇ ਮਾੜਾ ਮੋਟਾ ਵਿੱਚੋਂ, ਇਹ ਚੋਂ ਬਾਹਲਾ ਨਹੀਂ ਹੋਣਾ ਵੀ, ਥੋੜਾ ਮੋਟਾ ਕਰ ਦਾਂਗੇ।
ਠੀਕ ਆ।
ਹਾਂ।
ਲਓ ਦੋਸਤੋ, 22,000 8 ਲੀਟਰ ਦੇ ਦੁੱਧ ਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਜਾਇਜ਼ ਡਿਮਾਂਡ ਆ, 22,000 ਦੀ ਬਾਈ ਨੇ ਦੇ ਦੇਣੀ ਆ। ਬਾਕੀ ਸੌਦਾ ਜਿਹੜਾ ਤੁਸੀਂ ਲਾਓਗੇ। ਜਿਹੜੀ ਆਪਾਂ ਗੱਲ ਕਰੀ ਸੀ ਜਰਸੀ ਦੀ,
ਇਹ ਵੀ ਪੰਜਾਬ ਵਾਲੀ ਜਰਸੀ ਆ, ਦੂਜਾ ਸੂਆ ਬਈ।
ਦੂਜਾ ਸੂਆ।
ਸੂਈ ਨੂੰ ਉਹਨੂੰ ਸਿਰਫ 3 ਮਹੀਨੇ, ਵੱਛੀ ਨਹੀਂ ਦਿੱਤੀ ਉਹਨਾਂ ਨੇ ਮਗਰ ਇਹਦੇ ਸੀਗੀ, ਵੱਛੀ ਰੱਖ ਲਈ ਉਹਨਾਂ ਨੇ ਬਈ।
ਅੱਛਾ, ਵੱਛੀ ਸੀਗੀ ਮਗਰ। ਠੀਕ ਆ।
ਹਾਂ।
ਤੇ ਕਿੰਨਾ ਦੁੱਧ ਹਾਜ਼ਰ?
ਦੁੱਧ ਵੀ 13 ਕਿਲੋ, ਆਪਾਂ 12 ਦੀ ਗਾਰੰਟੀ ਦੇਵਾਂਗੇ ਬਈ।
ਦੋ ਡੰਗ ਚੋ ਸਕਦਾ ਅੱਬਾ ਨਾ ਕਰਕੇ?
ਪਰ ਚਾਰ ਡੰਗ ਚੋਲੇ ਬਈ।
ਠੀਕ ਆ, ਸਹੀ ਆ। ਜੋ ਬੱਚਾ ਹੀ ਨਹੀਂ ਸੂਈ ਨੂੰ ਜਿੰਨਾ ਮਰਜ਼ੀ ਮੰਨ ਲਿਆ ਹਨਾ ਅਗਲਾ।
ਹਾਂ।
ਠੀਕ ਆ, ਸਹੀ ਆ। ਤੇ ਥਣਾ ਦੀ ਚਵਾ ਪਸਮਾ ਦੀ ਓਕੇ ਆ।
ਓਕੇ ਆ ਬਈ ਜਮਾ, ਵਿਖਾ ਦੇ ਨੇੜੋਂ ਆ ਕੇ।
ਠੀਕ ਆ, ਸੀਲ ਠੰਡੀ ਬਹੁਤ ਆ।
ਸੀਲ ਠੰਡੀ ਵੀ ਫੁੱਲ ਆ, ਜਿਵੇਂ ਮਰਜ਼ੀ ਕੋਈ ਫਿਰਦਾ ਰਵੇ ਆ, ਉਹੋ ਜੀ ਨਹੀਂ।
ਠੀਕ ਆ, ਠੀਕ ਆ, ਸਹੀ ਆ।
ਲਓ ਦੋਸਤੋ, ਇਹ ਹੈਗੀ ਪੰਜਾਬ ਵਾਲੀ ਜਰਸੀ ਬਈ। ਤੋਰੀਂ ਬਈ, ਕਢਾ ਦੀਂ ਗੇੜਾ ਇਹਦਾ। ਕੱਦ ਕਾਠ ਦੋਸਤੋ, ਜਰਸੀਆਂ ਦੇ ਕੱਦ ਕਾਠ ਦੇ ਹਿਸਾਬ ਨਾਲ ਪੂਰਾ ਡਬਲ ਕੱਦ ਕਾਠ ਆ, ਤੇ ਹੋ ਸਕਦਾ ਕੋਈ ਚੰਗੀ ਸੇਵਾ ਵਾਲਾ ਤੋਂ ਚੰਗਾ ਦੁੱਧ ਲੈ ਲੇ। ਪਰ ਇਸ ਟਾਈਮ ਬਾਈ ਕੋਲੇ 12 ਲੀਟਰ ਮੰਨ ਕੇ ਸੌਦਾ ਕਰ ਲਿਓ। ਵੈਸੇ ਤਾਂ ਬਾਈ ਦੱਸਦਾ ਵੀ ਦੁੱਧ 13 ਲੀਟਰ ਹੀ ਆ, ਪਰ ਸੂਈ ਨੂੰ ਇਹਨੂੰ ਕੋਈ ਬਹੁਤਾ ਸਮਾਂ ਨਹੀਂ, ਬਾਈ ਦੱਸਦਾ ਵੀ 3 ਕੁ ਮਹੀਨੇ ਹੋਏ ਆ, ਮਗਰ ਵੱਛੀ ਸੀ, ਮਾਲਕਾਂ ਨੇ ਵੱਛੀ ਰੱਖ ਲਈ। ਤੇ ਬਾਕੀ ਦਾ ਹਵਾਨਾ ਵੀ ਜਿਹੜੀ ਗਵਾਹੀ ਭਰਦਾ ਹੈਗਾ ਸੂਈ ਦਾ ਸਮੇਂ ਦਾ। ਮੁੱਕਦੀ ਗੱਲ ਦੋਸਤੋ ਉੱਥੇ ਹੀ ਆਉਂਦੀ ਜਦੋਂ ਬੱਚਾ ਹੀ ਹੈ ਨਹੀਂਗਾ, ਤੁਸੀਂ ਪੈਸੇ ਲਾਉਣੇ ਦੁੱਧ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਸਕਦੇ ਹੋ ਵੀ ਥਣਾਂ ਥੁਣਾਂ ਦੀ ਜਵਾਬ ਸਮਾਨ।
ਓਕੇ, ਇੱਕ ਨੰਬਰ ਆ ਬਈ ਜਮਾਂ।
ਓਕੇ ਆ, ਠੀਕ ਆ।
ਹਾਂ।
ਇੱਧਰ ਹੀ ਦਿਖਾਣਾ, ਚਾਰ ਹੀ ਥਣ ਆ ਦੋਸਤੋ, ਪੱਤੀ ਚਵਾਈ ਵਾਲਾ ਥਣ ਲੱਗਿਆ, ਕੋਈ ਫੋਰਸ਼ਾ ਨਹੀਂ। ਸੁਭਾਅ ਦੀ ਬਿਲਕੁਲ ਆ ਗਈ ਠੰਡੀ ਸੀਲ। ਕੈਮਰਾ ਆਪਾਂ ਨੇੜੇ ਲਈ ਫਿਰਦੇ ਆ, ਤੁਹਾਨੂੰ ਆਈਡੀਆ ਹੋ ਜਾਊਗਾ। ਵੈਸੇ ਆਮ ਪਸ਼ੂ ਰੂਟੀਨ ਚ ਕੈਮਰੇ ਤੋਂ ਡਰ ਵੀ ਜਾਂਦੇ। ਇੱਧਰ ਨੂੰ ਦਿਖਾ ਦੀ ਬਈ, ਕਾਫੀ ਕਲਰ ਚ ਆ ਗਈ ਨਾ ਜਰਸੀ।
ਹਾਂ ਬਈ।
ਫੇਸ ਕੁਆਲਿਟੀ ਦੋਸਤੋ ਜਰਸੀ ਵਾਲੀ ਚੈੱਕ ਕਰ ਲਓ, ਪੰਜਾਬ ਵਾਲੀ ਜਰਸੀ ਆ ਇਹ। ਕੱਦ ਕਾਠ ਵੀ ਵੱਡਾ ਹੈਗਾ। ਤੇ ਇਹਦਾ ਬਈ ਮੁੱਲ ਕੀ ਰਹੂਗਾ?
ਮੁੱਲ ਵੀ 12 ਕਿਲੋ ਵਾਲੇ ਉਹਦਾ ਕਿ 40 40 ਮੰਗੀ ਜਾਂਦੇ ਆ, ਆਪਾਂ 33,000 ਚ ਵੀ ਮਾਣ ਤਾਨ ਕਰ ਦਾਂਗੇ।
ਠੀਕ ਆ, ਮਾਣ ਤਾਨ ਕਰ ਦਾਂਗੇ, ਠੀਕ ਆ।
ਹਾਂ,
ਲਓ ਦੋਸਤੋ, ਵੈਸੇ ਬਾਈ ਦੀ ਗੱਲ ਜਿਹੜੀ ਬਿਲਕੁਲ ਸਹੀ ਆ, 12 ਲੀਟਰ ਕੋਈ 33,000 ਦੀ ਵੈਸੇ ਮੇਰੇ ਹਿਸਾਬ ਨਾਲ ਤੇ ਕੋਈ ਦਿੰਦਾ ਨਹੀਂਗਾ, ਤੇ ਅੱਜ ਤੁਹਾਨੂੰ ਮਿਲਦੀ ਆ। ਬਾਕੀ ਆਸੇ ਪਾਸੇ ਤੁਸੀਂ ਮੁੱਲ ਰਲਾ ਕੇ ਬਾਈ ਨਾਲ ਭਾਵੇਂ ਫੇਰ ਕਾਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂ, ਇਹਦੇ ਚੋਂ ਵੀ ਮਾਣ ਤਾਨ ਹੋ ਜੂਗਾ।
ਦੁੱਧ ਵੀ 16 17 ਕਿਲੋ ਕਰ ਦੂ ਜੇ ਚੰਗੀ ਸੇਵਾ ਵਾਲੇ ਘਰੇ ਜਾ ਵੜੇ।
ਚੰਗੀ ਸੇਵਾ ਵਾਲੇ ਘਰੇ ਜਾਵੜੇ।
ਹਾਂ, ਬੇਟੈਲੀ ਆਈ ਵੈੜ ਬਈ, ਫਿੱਕੀ ਉੱਤੋਂ ਪਤਾ ਲੱਗੀ ਜਾਂਦਾ ਥੋੜੀ ਜੀ।
ਠੀਕ ਆ, ਸਹੀ।
ਹਾਂ
ਇਸ ਟਾਈਮ 12 ਲੀਟਰ ਮੰਨ ਗਿਆ ਜੀ, 12 ਮੰਨ ਕੇ ਜੀ, 12 ਦੇ ਹਿਸਾਬ ਨਾਲ ਵੀ 33,000 ਚ ਮਾਣ ਤਾਨ ਹੋ ਜੂਗਾ।
ਹਾਂ, 13 ਹੀ ਆ ਵੀ 12 ਮੰਨ ਕੇ ਜੀ ਕੋਈ ਦੁੱਧ। ਹਾਂ ਹਾਂ।
ਜੈ ਡਿਮਾਂਡ ਆ ਦੋਸਤੋ। ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਧੰਨਵਾਦ ਬਾਈ।